ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ Kisan Bhawan Chandigarh ਵਿੱਚ ਕਿਸਾਨ ਆਗੂਆਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ SKM ਭਾਰਤ, ਸੰਯੁਕਤ ਕਿਸਾਨ ਮਜ਼ਦੂਰ ਏਕਤਾ ਪਾਰਟੀਆਂ ਮੁੱਖ ਸ਼ਾਮਲ ਸਨ, ਜਿਸ ਦੇ ਵਿੱਚ ਸਰਵਣ ਪੰਧੇਰ, ਉਗਰਾਹਾਂ ਤੇ ਰਾਜੇਵਾਲ ਸਾਹਿਬ ਹੋਰਾਂ ਨੇ ਮੀਟਿੰਗ ਕੀਤੀ ਹੈ। ਪ੍ਰੈਜ਼ੈਂਟ ਟਾਈਮ ਵਿੱਚ ਦੇਖਿਆ ਗਿਆ ਹੈ ਕਿ ਮੀਟਿੰਗ ਵਿੱਚ ਕੋਈ ਸੰਬੰਧਿਤ ਫੈਸਲੇ ਨਹੀਂ ਲਏ ਗਏ ਹਨ ਤੇ ਦੇਖਿਆ ਜਾ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਕੀ ਫੈਸਲੇ ਕਿਸਾਨ ਆਗੂਆਂ ਵੱਲੋਂ ਲਿੱਤੇ ਜਾਣਗੇ।
ਸਾਰੇ ਮੀਡੀਆ ਕਰਮੀਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਬਹੁਤ ਲੰਬਾ ਸਮਾਂ ਉਡੀਕ ਕਰਨੀ ਪਈ। ਅੱਜ ਦੀ ਇਸ ਮੀਟਿੰਗ ਵਿੱਚ SKM ਵੱਲੋਂ ਸਰ ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ, ਹਰਿੰਦਰ ਸਿੰਘ ਲੱਖੋਵਾਲ, ਸਰ ਸਰ ਰਮਿੰਦਰ ਸਿੰਘ ਪਟਿਆਲਾ ਤੇ ਸਰ ਝੰਡਾ ਸਿੰਘ ਜੇਠੂਕੇ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਰ ਸਰਵਣ ਸਿੰਘ ਪੰਧੇਰ, ਸਰ ਜਸਵਿੰਦਰ ਸਿੰਘ ਲੌਂਗੋਵਾਲ, ਸਰ ਮਨਜੀਤ ਸਿੰਘ ਰਾਏ, ਬੀਬੀ ਸੁਖਵਿੰਦਰ ਕੌਰ, ਰਣਜੀਤ ਸਿੰਘ ਅਹ, ਸਰ ਦਿਲਬਾਗ ਰਣਜੀਤ ਸਿੰਘ ਰਾਜੂ, ਸਰ ਦਿਲਬਾਗ ਸਿੰਘ ਗਿੱਲ, ਸਰ ਤੇਜਵੀਰ ਸਿੰਘ ਤੇ ਸ਼੍ਰੀ ਆਨੰਦ ਕੁਮਾਰ ਤਾਮਿਲਨਾਡੂ ਤੋਂ ਇਹ ਸੱਜਣ ਹਾ- ਹਾਜ਼ਰ ਹੋਏ। ਤੇ ਹੁਣ ਮੈਂ ਬੇਨਤੀ ਕਰਾਂ ਅਹ, ਅਹ, ਉਗਰਾਹਾਂ ਸਾਹਿਬ ਗੱਲ ਕਰਨਗੇ।
ਦੇਖੋ ਸਾਥੀਓ, ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ ਏਕਤਾ ਦੇ ਸੰਬੰਧ ਦੇ ਵਿੱਚ, ਅਸੀਂ ਦੋ ਫੋਰਮ ਹਾਜ਼ਰ ਹਾਂ। ਸਾਡਾ ਤੀਜਾ ਫੋਰਮ ਹੈ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਉਹ ਕਿਸੇ ਕਾਰਨਾਂ ਕਰਕੇ ਹਾਜ਼ਰ ਨਹੀਂ ਹੋ ਸਕੇ। ਇਸ ਕਰਕੇ ਅਸੀਂ ਦੋ ਫੋਰਮਾਂ ਨੇ ਅੱਜ ਦੀ ਮੀਟਿੰਗ ਦੇ ਉੱਤੇ ਏਕਤਾ ਤੇ ਲੰਮੀ ਚਰਚਾ ਕੀਤੀ ਹੈ। ਅਸੀਂ ਲੰਮੀ ਚਰਚਾ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਅੱਜ ਦੀ ਘੜੀ ਦੇ ਵਿੱਚ ਅਸੀਂ ਤਾਲਮੇਲ ਮੇ ਏਕਤਾ ਸੱਦੇ ਦੇਣ ਦਿੱਤੇ ਜਾ ਸਕਦੇ ਆ। ਇੱਥੇ ਸਾਡੀ ਸਹਿਮਤੀ ਬਣੀ ਹੈ ਵੀ ਇਹ ਹੋ ਸਕਦੇ ਆ, ਪਰ ਇਹ ਤਾਲਮੇਲ ਮੇ ਸੱਦੇ ਨੂੰ ਫਾਈਨਲ ਰੂਪ ਦੇਣ ਦੀ ਖਾਤਰ ਸਾਡਾ ਕੋਰਮ ਅੱਜ ਪੂਰਾ ਨਹੀਂ, ਤੀਜਾ ਮੋਰਚਾ ਸਾਡੇ ਸ਼ਾਮਲ ਨਹੀਂ। ਸਾਡੇ ਸਾਥੀ ਕਿਸਾਨ ਮਜ਼ਦੂਰ ਮੋਰਚੇ ਵਾਲੇ ਸਾਥੀ ਨੇ ਜਿਹੜੇ ਇਹ ਗੈਰ ਰਾਜਨੀਤਿਕ ਮੋਰਚਾ, ਸੰਯੁਕਤ ਮੋਰਚਾ ਗੈਰ ਰਾਜਨੀਤਿਕ ਗੱਲ ਕਰਕੇ ਅਗਲੇ ਇਹ ਤਾਲਮੇਲ ਮੇ ਐਕਸ਼ਨ ਦੀ ਜਿਹੜੀ ਸੱਦੇ ਦੀ ਕਾਲ ਕਰਨੀ ਹੈ, ਉਹਨਾਂ ਨਾਲ ਰਾਏ ਕਰਕੇ ਅਗਲੀ ਮੀਟਿੰਗ ਰੱਖਣਗੇ। ਉਹਦੇ ਤੇ ਅਸੀਂ ਵਿਚਾਰ ਚਰਚਾ ਚਰਚਾ ਕਰਕੇ ਇਹਨੂੰ ਫਾਈਨਲ ਰੂਪ ਦੇਵਾਂਗੇ। ਉਹ ਸਾਡੀ ਸੰਭਾਵਨਾ ਵੀ ਉੱਥੋਂ ਤੱਕ ਅਸੀਂ ਜਾਵਾਂਗੇ, ਕਿਉਂਕਿ ਵੱਡੀ ਏਕਤਾ ਦੀ ਖਾਤਰ ਪਹਿਲਾਂ ਮੁੱਢ ਤੋਂ ਕਦਮ ਚੱਕੇ ਜਾਂਦੇ ਨੇ। ਉਹਨਾਂ ਵਾਸਤੇ ਸਾਥੀਆਂ ਨੇ ਜਿਹੜਾ ਹੁਣ ਤੋਂ ਲੈ ਕੇ ਇਹਨਾਂ ਨਾਲ ਸਾਡੀਆਂ ਚਾਰ ਮੀਟਿੰਗਾਂ ਦੇ ਵਿੱਚ ਤਾਂ ਲਗਭਗ ਹੋ ਗਈਆਂ, ਇਹਨਾਂ ਨਾਲ ਸਾਡੀਆਂ ਹੋਈਆਂ ਨੇ ਚਾਰ ਮੀਟਿੰਗਾਂ।
ਤੇ ਅਸੀਂ ਇਸ ਗੱਲ ਤੋਂ ਬਹੁਤ ਪੋਜ਼ੀਟਿਵ ਰਵੱਈਏ ਤੋਂ ਅਸੀਂ ਸੰਤੁਸ਼ਟ ਹਾਂ ਕਿ ਸਾਥੀਆਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ ਤੇ ਖਾਸ ਕਰਕੇ ਸੰਯੁਕਤ ਮੋਰਚੇ, ਕਿਸਾਨ ਮਜ਼ਦੂਰ ਮੋਰਚੇ ਵਾਲਿਆਂ ਨੇ। ਤੇ ਅਸੀਂ ਇਹ ਆਸ ਕਰਾਂਗੇ ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵਾਲੇ ਸਾਥੀਆਂ ਤੋਂ ਵੀ, ਉਹ ਵੀ ਇਸ ਕਿਸਾਨੀ ਹਿੱਤਾਂ ਤੇ ਜਿਹੋ ਜਿਹੇ ਅਟੈਕ ਹੋ ਰਹੇ ਨੇ, ਜਿਹੋ ਜਿਹੀ ਭਾਰਤ ਦੀ ਸਰਕਾਰ ਕਾਰਪੋਰੇਟਾਂ ਨੂੰ ਖੇਤੀ ਸੈਕਟਰ ਦੇ ਵਿੱਚ ਇੰਟਰ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੱਕ ਤੇ ਮੰਡੀਆਂ ਤੇ ਕਬਜ਼ਾ ਕਰਨ ਤੱਕ ਦੇ ਹਮਲੇ ਤੱਕ ਆ ਰਹੀ ਹੈ, ਅਸੀਂ ਇਹ ਸਮਝਾਂਗੇ ਵੀ ਇਹ ਲੜਾਈ ਜਿਹੜੀ ਵੱਡੀ ਹੈ, ਇਹ ਸਾਡੇ ਕਿਸੇ ਵੀ ਇਕੱਲਿਆਂ ਤੋਂ ਨਹੀਂ ਲੜ ਕੇ ਜਿੱਤੀ ਜਾਣੀ। ਜਿੰਨਾ ਚਿਰ ਤੱਕ ਅਸੀਂ ਸਿਰ ਨਹੀਂ ਜੋੜਦੇ, ਉਨਾ ਚਿਰ ਇਹ ਲੜਾਈ ਸਾਡੇ ਕੋਲੋਂ ਕਿਸੇ ਕਿਨਾਰੇ ਨਹੀਂ ਲੱਗਣੀ। ਇਹ ਭਾਵਨਾ ਨੂੰ ਲੈ ਕੇ ਅਸੀਂ ਵਿਚਾਰ ਚਰਚਾ ਕੀਤੀ ਹੈ। ਅਸੀਂ ਪਹਿਲਾਂ ਤਿੰਨੇ ਫੋਰਮਾਂ ਦੀ ਨੇੜਤਾ ਬਣਾ ਕੇ ਫਿਰ ਭਾਰਤ ਦੀਆਂ ਜੋ ਬਾਕੀ ਜਥੇਬੰਦੀਆਂ ਮੋਰਚਿਆਂ ਤੋਂ ਬਾਹਰ ਨੇ, ਉਹਨਾਂ ਨਾਲ ਵੀ ਸਾਂਝ ਵਧਾਉਣ ਦੀ ਗੱਲ ਅੱਗੇ ਤੋਰਾਂਗੇ। ਇਹ ਗੱਲ ਅਸੀਂ ਕੀਤੀ ਹੈ। ਬਾਕੀ ਸਾਡੀ ਸਾਥੀ ਸਰਵਣ ਸਿੰਘ ਪੰਧੇਰ ਕਰ ਲੈਣਗੇ, ਇਹ ਤੇ ਸਾਡੀ ਸਹਿਮਤੀ ਬਣੀ।
ਪੰਧੇਰ ਸਾਹਿਬ।
हाँ, देखिए, जिस तरह से <clears throat> Ugrahan साहब ने आपके समक्ष बात रखी है, हमारा सात मेंबरी वफद, अन्य साथी भी थे और इधर ऑल इंडिया SKM का वफद, किसान मजदूर मोर्चा भारत का वफद आज मिला है। और जिस तरह से आपको ज्ञात होगा कि हमारे कार्यक्रम थे ग्यारह, बारह, तेरह के, तो जो दो फोरम आंदोलन कर रहे हैं खनौरी बॉर्डर पर, इस समय समय की कुछ नेड़ता ना होने के कारण वो साथी हमारे आ नहीं सके, इसलिए हम समय निकाल कर आए और आज हमने गंभीर इस विषय के ऊपर लंबी चर्चा की है और एकता के लिए, और हम लगभग तालमेल में जो देश भर में बुलावा दे सके आंदोलन के लिए, उसके उसके निकट पहुंच गए हैं। तो ये होना चाहिए आने वाले समय में, क्योंकि SKM नॉन पॉलिटिकल आज व्यस्त व्यस्त होने के कारण आ नहीं सका। इसके लिए हमने ये हमारी अपने ओर से होगी कोशिश भी हम आगे उनसे बात कर कर आगे की मीटिंग तय करें और उसमें से जो आगे देशव्यापी एकता के संदर्भ में जो कार्यक्रम निकले, वो पूरे देश भर के किसान मजदूर की भावना को अनुकूल निकले। जो सब जानते, देश के किसान मजदूर सभी चाहते हैं सभी यूनियंस का एकता होना चाहिए, पंजाबी भी चाहते हैं, क्योंकि लोगों की भावना है कि आंदोलन जीता जाना चाहिए।
तो आंदोलन मांगों के ऊपर जीत कर निकले, इसके लिए समय सबको एकता अनिवार्य है। इसकी हमने कोशिश की है और ये लगभग चार मीटिंगों के बाद लगभग हम हर मीटिंग में थोड़ा नज़दीक चले गए, आगे की मीटिंग में और नज़दीक चले गए, आगे की मीटिंग में और नज़दीक चले गए और बातें को साफ करते गए। और आप देखेंगे इस तरह से लगभग जिस तरह से हम चाहते हैं कि सभी संपूर्ण जैसे पहले आंदोलन में एकता रही उस तरह की एकता दिखे और हमें लगता है इस तरह की हमें आशा भी इसमें हम सफल होंगे। तो आज आज की मीटिंग का निष्कर्ष जो है ये निकल रहा है जो हम आपके समक्ष रखा है हम।
पंधेर साहब, जो परसों मीटिंग होने जा रही है यूनियन मिनिस्टर, उसमें कौन कौन भाग ले रहे हैं आपकी तरफ से?
हाँ देखिए, जो सरकार के साथ साथ हमारी मीटिंग है उसमें अभी डेपुटेशन तय होना, हमने आज शाम की मीटिंग रखी हुई है और हमारे कल क्योंकि हम लोग फिर इधर शंभू पर ही इकट्ठे होंगे तो उसमें डेपुटेशन का स्वरूप आपके सामने आ जाएगा। मैं एक बात सब सहमत होते एक भी बोल दूं कि कल के जो सभी कार्यक्रम है हमारे शंभू पर बड़ी महापंचायत है, आपके माध्यम से अपील है दोनों मोर्चों की कि वहाँ अधिक से अधिक किसान मजदूर पहुंचे और बड़ा इकट्ठ करें। धन्यवाद।
ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਅ, ਪਹਿਲਾਂ ਵੀ ਜਦੋਂ ਪਟਿਆਲਾ ਦੇ ਵਿੱਚ ਸੀਗੇ, ਉਹਨਾਂ ਦੀ ਜਥੇਬੰਦੀ ਉਦੋਂ ਵੀ ਨਹੀਂ ਸੀ ਆਈ ਤੇ ਅੱਜ ਵੀ ਨਹੀਂ। ਕੀ ਉਹ ਸੀਰੀਅਸ ਨਹੀਂ ਹੈ ਗੱਲਬਾਤ ਲਈ ਜਾਂ ਉਹ ਏਕਤਾ ਨਹੀਂ ਚਾਹੁੰਦੇ?
ਨਹੀਂ, ਐ ਨਹੀਂ ਹੈਗਾ। ਮੈਂ ਜਿਹੜੀ ਤੁਹਾਨੂੰ ਪਹਿਲੋਂ ਗੱਲ ਕਹੀ ਆ ਵੀ ਅੱਜ ਉਹਨਾਂ ਦਾ ਆਪਣਾ ਅਫੀਸ਼ੀਅਲ ਬਿਆਨ ਆ ਪ੍ਰੈਸ ਦੇ ਵਿੱਚ ਵੀ ਅਸੀਂ ਏਕਤਾ ਨੂੰ ਲੈ ਕੇ ਪਹਿਲੋਂ ਵੀ ਸੁਹਿਰਦ ਸੀਗੇ, ਏਕਤਾ ਨੂੰ ਲੈ ਕੇ ਅੱਗੇ ਵੀ ਸੁਹਿਰਦ ਹੋ ਰਹਾਂਗੇ। ਹਾਂ, ਅੱਗੇ ਸਾਂਝੀ ਮੀਟਿੰਗ ਕੋ ਕਰ ਲਈ ਜਾਵੇ, ਅਪੀਲ ਵੀ ਆਈ ਸੀ ਉਹਨਾਂ ਦੀ। ਤੋ ਇਸ ਕਰਕੇ ਅਸੀਂ ਸਾਰੀ ਗੱਲ ਨੂੰ ਵੇਖਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਵੀ ਉਹ ਏਕਤਾ ਨਹੀਂ ਚਾਹੁੰਦੇ ਹੈਗੇ।
ਹੁਣ ਹੁਣ ਪੰਧੇਰ ਸਾਹਿਬ, ਮਿਨੀਮਮ
ਪੰਧੇਰ ਸਾਹਿਬ, ਪੰਧੇਰ ਸਾਹਿਬ, ਪੰਧੇਰ ਸਾਹਿਬ,
पंधेर साहब,
ਏਕਤਾ ਤੇ ਗੱਲ ਹੋਈ ਹੈ ਜਾਂ
ਪੰਧੇਰ ਸਾਹਿਬ,
पंधेर साहब, ये
ਮੈਕਸਿਮਮ
ਐਸਕੇਐਮ ਜਥੇਦਾਰ ਦੇ
पंधेर
ਏਕਤਾ ਤੇ ਗੱਲ ਹੋਈ
ਵਿੱਚ
साहब ये भी
ਹੈ?
ਪੰਧੇਰ
बात आ रही है कि जो चौदह की मीटिंग है, कुछ संगठन चाहते हैं कि जैसे SKM के लीडर्स हैं राजेवाल साहब या उगराहां साहब, उनको भी उसमें शामिल किया जाए।
हाँ देखिए, अच्छी बात है, इस इसके इसके इस इसी को लेकर आज जो हमें बात है इसके लिए आगे बढ़ रहे हैं ना हम लोग। आज आपको आपको हमने ठीक है, हाँ ਹਾਂ ਠੀਕ ਹੈ, ਮੈਂ ਕਹਿੰਦਾ ਤੁਹਾਡੀ ਗੱਲ ਠੀਕ ਆ।
ਅੱਗੇ ਬੜ੍ਹਨ ਲਈ ਤਾਂ ਤੇਰਾਂ ਤਰੀਕ ਦਾ ਦਿਨ ਰਹਿ ਗਿਆ ਜੀ, ਚੌਦਾਂ ਤਰੀਕ ਨੂੰ ਮੀਟਿੰਗ ਹੈ, ਤਾਂ ਅੱਜ ਪੁੱਛ ਰਹੇ ਹਾਂ ਤੁਹਾਨੂੰ, ਚੌਦਾਂ ਤੋਂ ਬਾਅਦ ਕੀ ਦੱਸੋਗੇ ਜੀ ਉਹ?
ਐਸ ਮੀਟਿੰਗ 'ਚ ਜੇ ਸਾਰਾ ਕੁਝ ਮੁਕੰਮਲ ਨਾ ਹੋਊਗਾ ਤਾਂ ਅਗਲੀ 'ਚ ਹੋ ਜਾਊਗਾ। ਠੀਕ ਹੈ ਜੀ, ਮੀਟਿੰਗਾਂ ਤੇ ਹੁੰਦੀਆਂ ਰਹਿਣੀਆਂ।
ਪੰਧੇਰ ਸਾਹਿਬ,
ਠੀਕ ਹੈ,
सर सर आपने सर आपने ऑलरेडी ऑलरेडी आपने कॉल दे दी है कि पच्चीस तारीख को एक सौ एक मेंबर का डेलीगेशन जाएगा, तो आपको ज्यादा उम्मीद नहीं है परसों की मीटिंग से?
ਪੰਧੇਰ ਸਾਹਿਬ, ਇੱਕ ਇੱਕ ਸਿੱਧਾ ਸਵਾਲ।
ऐसी बात नहीं। देखिए, हमने बोला क्या, हमने बोला यह है भी अगर वार्ता में कोई निष्कर्ष ना निकला, वार्ता आगे ना बढ़ी, आगे बढ़ी कोई और वार्ता और भी मीटिंग हो सकती है, अगर अगर वार्ता आगे ना बढ़ी उस पोजीशन में हम जत्था भेजने के बारे में डिसीजन।
पर, पर संगठन पर संगठन चाहते हैं पंधेर साहब कि बाकी जो लीडर है वो भी, उनको भी बुलाया जाए सेंट्रल गवर्नमेंट की तरफ से।
ਪੰਧੇਰ ਸਾਹਿਬ, ਪੰਧੇਰ ਸਾਹਿਬ, ਸਿੱਧਾ ਸਵਾਲ ਇਹ ਆ, ਸੱਚ ਵੀ ਆ ਕਰ ਲੈਂਦੇ ਆ।
मैं कहता हूं आपकी भावना अच्छी, हमारी भी यही भावना, हम तो इस, इसी के दिशा में आगे बढ़ रहे हैं ना भाई।
ਪੰਧੇਰ ਸਾਹਿਬ।
ਜਿਹੜੇ ਸੰਦਰਭ ਵਿੱਚ ਅੱਜ ਬੈਠੇ ਹੈਗੇ ਆ, ਠੀਕ ਹੈ ਜੀ। ਕੋਈ ਗੱਲ ਅਜਿਹੀ ਮੈਨੂੰ ਲੱਗਦਾ ਹੱਥ ਜੋੜ ਕੇ ਅਪੀਲ ਹੈ, ਇਹ ਨਹੀਂ ਕਰਨੀ ਚਾਹੀਦੀ। ਆਪਾਂ ਸਾਰੀਆਂ ਗੱਲਾਂ ਡਿਸਕਸ ਕੀਤੀਆਂ ਵਾ, ਅੰਦਰ ਵਾਲੀਆਂ ਗੱਲਾਂ ਅੰਦਰ ਰਹਿਣੀਆਂ ਚਾਹੀਦੀਆਂ, ਬਾਹਰ ਵਾਲੀਆਂ ਗੱਲਾਂ ਬਾਹਰ ਹੋਣੀਆਂ ਚਾਹੀਦੀਆਂ। ਇਸ ਕਰਕੇ ਇਹਨਾਂ ਸਵਾਲਾਂ ਤੋਂ ਹੱਥ ਹੱਥ ਜੋੜ ਕੇ ਬੇਨਤੀ, ਬਚਣਾ ਚਾਹੀਦਾ।
ਪਰ ਕਿਸਾਨ ਤਾਂ ਲਗਾਤਾਰ ਡਿਮਾਂਡ ਕਰ ਰਹੇ ਆ।
ਹਾਂ, ਠੀਕ ਹੈ।
ਕੌਣ ਝੂਠ ਕੌਣ ਬੋਲ ਰਿਹਾ?
ਨਹੀਂ, ਚਲੋ, ਇਹ- ਇਹ- ਇਹ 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 ਸਾਰਾ ਕੁਝ ਪਬਲਿਕ ਡੋਮੇਨ 'ਚ ਆ, ਕਿਸਾਨ ਆਪੇ ਫੈਸਲਾ ਕਰਨਗੇ।
ਨੂੰ ਲੈ ਕੇ ਰੌਲਾ ਜਿਹੜਾ
ਅਸੀਂ ਕੋਸ਼ਿਸ਼ ਕਰੀਏ, ਸਾਡੀ ਬੇਨਤੀ, ਇਹਨਾਂ ਸਵਾਲਾਂ ਤੋਂ ਬਚੀਏ।
ਪੰਧੇਰ ਸਾਹਿਬ, ਏਕੇ ਵਾਲੀ ਗੱਲ ਕਿੱਥੋਂ ਤੱਕ ਪਹੁੰਚੀ ਹੈ?
ਜਿਹੜਾ ਪਹਿਲਾਂ ਪੰਧੇਰ ਸਾਹਿਬ, ਜਿਹੜਾ ਟੁੱਟਿਆ ਸੀ ਪਹਿਲਾਂ, ਜਿਹੜਾ ਜਿਹੜੇ ਹੁਣ ਦੁਬਾਰੇ ਤਾਲਮੇਲ ਬਣ ਰਿਹਾ, ਟੁੱਟਿਆ ਸੀ ਸਿਆਸਤ ਦੇ ਵਿੱਚ ਐਂਟਰੀ ਕਰਨ, ਭਵਿੱਖ ਦੇ ਵਿੱਚ ਸਿਆਸਤ ਐਂਟਰੀ ਬਾਰੇ ਕੀ ਵਿਚਾਰ ਚਰਚਾ ਹੋਈ?
ਦੋ ਗੱਲਾਂ, ਕੁਝ ਵੀ ਪਿੱਛੇ ਰਹਿ ਗਏ ਅੰਦੋਲਨ ਦੇ ਜੋ ਵੀ ਸਬਕ ਨਿਕਲੇ, ਸਬਕ ਕਹਿ ਸਕਦੇ ਨਾ ਆਪਾਂ, ਉਹ ਸਬਕਾਂ ਤੇ ਸਾਡੀ ਡਿਸਕਸ ਹੋਈ ਆ। ਇਹ ਇਹ ਸਾਰੀਆਂ ਗੱਲਾਂ ਤੇ ਚਰਚਾ ਹੋਈ ਹੈ, ਅਜਿਹਾ ਅੱਗੇ ਤੋਂ ਨਹੀਂ ਹੋਊਗਾ।
ਹੁਣ ਏਕੇ ਏਕੇ ਦੀ ਜਿਹੜੀ ਗੱਲ ਹੈ, ਕਿੱਥੋਂ ਤੱਕ ਪਹੁੰਚੀ ਹੈ ਜੀ?
ਬਿਨਾਂ ਨਹੀਂ ਗੱਲ ਬਣ ਸਕਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸਾਨ ਸਾਰੇ ਜੇ ਇਕੱਠੇ ਹੁੰਦੇ ਆ, ਕੋਈ ਤੁਹਾਡਾ ਪੋਲੀਟੀਕਲ ਬੈਂਕ ਵੀ ਨਾਲ ਕੰਮ ਕਰੇਗਾ? ਕਿਉਂਕਿ ਇੱਕ ਪਾਸੇ ਕਹਿੰਦੇ ਪਾਰਲੀਮੈਂਟ ਸਿਸਟਮ ਦੇ ਬਿਨਾਂ ਮਸਲੇ ਹੱਲ ਨਹੀਂ ਹੋਣੇ।
ਇਹ ਉਗਰਾਹਾਂ ਸਾਹਿਬ ਜਵਾਬ ਦੇ ਦੇਣਗੇ, ਦੱਸੋ ਜੀ।
ਉਗਰਾਹਾਂ ਸਾਹਿਬ, ਜਾਓਗੇ ਪਾਰਲੀਮੈਂਟ?
ਸਵਾਲ ਤਾਂ ਤੁਸੀਂ ਤਾਂ ਦੋਨਾਂ ਨੂੰ ਪੁੱਛਿਆ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਕਰਦਾ।
ਚਲੋ, ਆਹ ਸਵਾਲ ਤੁਹਾਡੇ
ਨਹੀਂ ਨਹੀਂ, ਅਸੀਂ ਤਾਂ ਉੱਧਰ ਹੀ ਕੀਤਾ ਸੀ, ਉਹਨਾਂ ਨੇ ਤੁਹਾਡੇ ਤੋਂ ਸੁੱਟਿਆ ਜੀ, ਉਹਨੇ ਇੱਕ ਤਾਂ ਤੁਹਾਡੀ ਤੋਂ ਦੂਜੇ ਜਵਾਬ।
ਇਹ ਬਾਕੀ ਗੱਲਾਂ ਫੇਰ ਕਰ ਲਾਂਗੇ, ਵਨ ਟੂ ਵਨ ਵੀ ਕਰਨਾ ਨਾ ਤੁਸੀਂ ਨੇ।
ਰਾਜੇਵਾਲ ਸਾਹਿਬ,
ਅੱਛਾ, ਮੇਰੀ ਮੇਰੀ ਬੇਨਤੀ ਹੈ, ਵਨ ਟੂ ਵਨ ਜੇ ਕਰਨਾ, ਮੈਨੂੰ ਛੁੱਟੀ ਦੇ ਦਿਓ, ਮੈਂ ਇੱਕ ਘਰੇਲੂ ਫੰਕਸ਼ਨ ਛੱਡ ਕੇ ਆਇਆ ਹੋਇਆ।
ਰਾਜੇਵਾਲ ਸਾਹਿਬ, ਚੌਦਾਂ ਤਰੀਕ ਦੀ ਮੀਟਿੰਗ ਨੂੰ ਲੈ ਕੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਤੁਹਾਡਾ ਕੋਈ
ਨਹੀਂ, ਹਾਲੇ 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 ਕੋਈ ਸਾਡੇ ਨਾਲ ਗੱਲਬਾਤ ਨਹੀਂ। ਅਹ ਉਹ ਉਹ ਹਾਲੇ ਸਮਾਂ ਦੱਸੂਗਾ ਕੀ ਹੁੰਦਾ।
ਮੈਨੂੰ ਲੱਗਦਾ ਕਿ ਅਸੀਂ ਅੱਜ ਯੂਨਿਟੀ ਪ੍ਰੋਸੈਸ ਦੇ ਉੱਪਰ ਚਰਚਾ ਕੀਤੀ ਹੈ। ਚੌਦਾਂ ਦੀ ਮੀਟਿੰਗ ਦਾ ਏਜੰਡਾ ਹੈ ਨਹੀਂ ਸੀ, ਉਹ ਸਾਡੇ ਸਾਥੀ ਕਰਨਗੇ, ਉਹਨਾਂ ਨੇ ਜਾਣਾ।
ਯੂਨਿਟੀ ਵਾਲਾ ਦੱਸ ਦਿਓ ਜੀ।
Simple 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 unity process 'ਚ ਅਸੀਂ ਜਿਹੜੀ ਚਰਚਾ ਕੀਤੀ ਹੈ, ਜੋ ਪਹਿਲਾਂ ਕਿਹਾ ਹੈ ਕਿ ਅਸੀਂ ਇਸ ਦੇ ਵਿੱਚ ਇਸ ਗੱਲ ਦੇ ਨੇੜੇ ਪੁੱਜ ਗਏ ਹਾਂ ਕਿ ਅਸੀਂ ਕੀ ਵੀ ਭਵਿੱਖ 'ਚ ਕੋਈ ਕੋਆਰਡੀਨੇਟਡ ਸੱਦੇ ਦੇ ਸਕਦੇ ਹਾਂ। ਪਰ ਕਿਉਂਕਿ ਤੀਸਰਾ ਫੋਰਮ ਅੱਜ ਵਿਅਸਤ ਹੈ, ਬਿਜ਼ੀ ਹੈ, ਉਹਨਾਂ ਨਾਲ ਇਹ ਸਾਥੀ ਜਾ ਕੇ ਰਿਪੋਰਟ ਕਰਨਗੇ। ਆਪਸ 'ਚ ਰਲ ਮਿਲ ਕੇ ਕੋਈ ਸਾਂਝੀ ਡੇਟ ਅਗਲੀ ਮੀਟਿੰਗ ਦੀ ਰੱਖਾਂਗੇ, ਜਿਸ ਚੀਜ਼ ਨੂੰ ਕਿਵੇਂ ਮੈਚੁਰ ਕੀਤਾ ਜਾ ਸਕਦਾ, ਇਸ ਬਾਰੇ ਚਰਚਾ ਕਰਾਂਗੇ।
ਰਵਿੰਦਰ ਜੀ, ਇੱਕ ਚਰਚਾ ਇਹ ਹੋਈ ਸੀ ਕਿ ਜਿਹੜਾ ਨਵਾਂ ਕਹੀਏ ਕਿ ਮੰਡੀਕਰਨ ਦਾ ਡਰਾਫਟ ਹੈਗਾ, ਉਸ ਚੀਜ਼ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ ਕਿ ਸਾਡੀ ਮੰਗ ਹੈ ਉਸ ਨੂੰ ਇੱਕ ਨੰਬਰ ਤੇ ਰੱਖਿਆ ਜਾਵੇ, ਜਦੋਂ ਕਿ ਦੂਸਰੇ ਮੋਰਚੇ ਕਹਿ ਰਹੇ ਹੈ ਕਿ ਐਮਐਸਪੀ ਦੀ ਲੀਗਲ ਗਰੰਟੀ ਕਾਨੂੰਨ ਇੱਕ ਨੰਬਰ ਤੇ ਹੋਏਗਾ। ਕੀ ਉਹ ਤੁਹਾਡੀ ਤੇਰਾਂ ਨੰਬਰ ਤੋਂ ਮੰਗ ਕਿੰਨੀ ਕੁ ਅੱਗੇ ਵੱਧ ਪਈ ਹੈ, ਸਾਨੂੰ ਉਹ ਦੱਸ ਦਿਓ।
ਦੇਖੋ, ਨ- ਜਿਹੜਾ ਇਹ ਨੈਸ਼ਨਲ ਪਾਲਿਸੀ ਫਰੇਮਵਰਕ ਹੈ ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ, ਉਸ ਤੇ ਇਹਨਾਂ ਸਾਥੀਆਂ ਨੇ ਕਿਹਾ ਕਿ ਇਹ ਅਸੀਂ ਇਸ ਤੇ ਲੜਾਂਗੇ, ਇਹ ਰੱਖੀ ਹੈ। ਬਾਕੀ ਚੀਜ਼ਾਂ ਭਵਿੱਖ ਦੀ ਅਗਲੀ ਮੀਟਿੰਗ 'ਚ, ਕਿਉਂਕਿ ਅਸੀਂ ਮੈਂ ਕਿਹਾ- ਮੈਂ ਤੁਹਾਨੂੰ ਮੈਂ ਤੁਹਾਨੂੰ ਉਸੇ 'ਚ ਕਿਹਾ ਕਿ ਤਾਲਮੇਲ ਮੇ ਐਕਸ਼ਨਾਂ ਦੇ ਸੱਦੇ ਦੀਆਂ ਸੰਭਾਵਨਾਵਾਂ ਦੇ ਨੇੜੇ ਪਹੁੰਚੇ ਆ।
ਲੜ ਤਾਂ ਸਰ ਉਹ ਪਹਿਲਾਂ ਵੀ ਰਹੇ ਆ, ਗੱਲ ਸੀ ਫਰੇਮਵਰਕ ਦੀ ਕਿ ਲਾਈਨਿੰਗ
ਤੁਸੀਂ ਜਿਹੜੇ ਕੁਐਸਚਨ ਕਰ ਰਹੇ ਹੋ, ਉਹ ਲਗਭਗ ਹੈ ਜਿਹਨੂੰ ਕਹਿੰਦੇ ਮੁਕੰਮਲ ਥਾਂ ਤੇ ਪਹੁੰਚਣ ਦੇ ਆ। ਇਹ ਸਟੈਪ ਬਾਈ ਸਟੈਪ ਕਹਾਣੀ ਅੱਗੇ ਤੁਰੂਗੀ,
ਨਹੀਂ ਰਮਿੰਦਰ ਜੀ, ਸਵਾਲ ਇਸੇ ਕਰਕੇ ਤਾਂ ਤੁਸੀਂ ਜਦੋਂ SKM ਨੇ ਤਿੰਨ ਤਿੰਨ ਕੋਆਰਡੀਨੇਸ਼ਨ ਕਮੇਟੀਆਂ, ਨਹੀਂ ਸਵਾਲ ਲੈ ਲਓ ਨਾ, ਉਦੋਂ ਵੀ ਏਕਤਾ ਲਈ ਕਮੇਟੀਆਂ ਬਣਾਈਆਂ, ਤੁਸੀਂ ਇੱਕ ਕਮੇਟੀ ਦੇ ਵਿੱਚ ਸ਼ਾਮਲ ਸੀ, ਕੋਈ ਦਰਸ਼ਨਪਾਲ ਜੀ ਨਾਲ ਗੱਲ ਕਰਨੀ ਸੀ, ਕਿਸੇ ਪੰਧੇਰ ਸਾਹਿਬ ਨਾਲ ਕਰਨੀ, ਕਿਸੇ ਡੱਲੇ, ਉਹ ਜਿਹੜੀ ਰਿਪੋਰਟ ਬਣਾ ਕੇ SKM ਨੂੰ ਪੇਸ਼ ਕੀਤੀ ਗਈ ਸੀ, ਉਹ ਰਿਪੋਰਟ ਦੇ ਵਿੱਚ ਡੱਲੇਵਾਲ ਸਾਹਿਬ ਦਾ ਰਵੱਈਆ ਕੀ ਸੀ, ਉਸ ਰਿਪੋਰਟ ਤੇ ਸਹਿਮਤੀ ਸੀ ਕਿ ਨਹੀਂ ਸੀ, ਉਹ ਵੀ ਬੜਾ ਦੱਸ ਦਿਓ ਨਾ ਜੀ।
ਬਿਨਾਂ ਸ਼ੱਕ। ਦੇਖੋ, ਅਸੀਂ ਹੁਣ ਵੀ ਉਸੇ ਛੇ ਮੈਂਬਰ ਕਮੇਟੀ ਦੇ ਪਾਰਟ ਆ। ਜਿਹੜੀ ਗੱਲ ਵੀਰ ਨੇ ਸਵਾਲ ਕੀਤਾ ਜਾਂ ਹੋਰ ਕੀਤਾ, ਜੇ ਕੁਐਸਚਨ ਹੈਗੇ ਤਾਂ ਅਸੀਂ ਕੋਆਰਡੀਨੇਟਡ ਐਕਸ਼ਨ ਤੱਕ ਪਹੁੰਚੇ ਹਾਂ, ਠੀਕ ਹੈ? ਕੋਆਰਡੀਨੇਟਡ ਐਕਸ਼ਨ ਮੀਨਸ ਕਿ ਡਿਫਰੈਂਸਸ ਰੱਖਦੇ ਹੋਏ ਵੀ ਘੋਲ ਦੇ ਸਾਂਝੇ ਸੱਦੇ ਦਿੱਤੇ ਜਾ ਸਕਦੇ।
ਪਰ ਰੁਲਦੂ ਸਿੰਘ ਮਾਨਸਾ
ਡਿਫਰੈਂਸਸ ਰੱਖ, please let me complete, differences ਰੱਖਦੇ ਹੋਏ ਵੀ, ਇਹਦਾ ਮਤਲਬ ਕੁਝ ਚੀਜ਼ਾਂ 'ਚ ਹਾਲੇ ਚੀਜ਼ਾਂ ਪੈਂਡਿੰਗ ਨੇ।
ਕੌਣ
ਇਹ ਸਟੈਪ ਫਾਰਵਰਡ ਹੈ, ਇੱਕ ਸਟੈਪ ਅੱਗੇ ਦਾ। ਇਸ ਨੂੰ ਅੱਜ, ਕਿਉਂਕਿ ਪਿਛਲੀ ਵਾਰੀ ਇੱਕ ਇਸ ਤਰ੍ਹਾਂ ਦਾ ਇੰਪ੍ਰੈਸ਼ਨ ਸੀ ਵੀ ਅਲੱਗ-ਅਲੱਗ ਹੋਈ, ਹੋਰ ਹੋਈ, ਅਸੀਂ ਉਦੋਂ ਵੀ ਕਿਹਾ ਸੀ ਚੀਜ਼ਾਂ ਦੀ ਚੀਜ਼ਾਂ ਨੂੰ ਟਾਈਮ ਲੱਗਦਾ, ਚੀਜ਼ਾਂ ਕਿਸੇ ਪਾਸੇ ਨੇ, ਇੱਕ ਦੂਜੇ ਨਾਲ ਵਿਚਾਰ ਕੇ ਗੱਲਾਂ ਅੱਗੇ ਕਰਾਂਗੇ। ਇਹਨਾਂ ਸਾਥੀਆਂ ਨੇ ਵਿਚਾਰ ਕੇ ਆਪਣੀ ਪੋਜੀਸ਼ਨ ਦੱਸੀ ਹੈ, ਅਸੀਂ ਵਿਚਾਰ ਕੇ ਅਸੀਂ ਇੱਕ ਸਟੈਪ ਅੱਗੇ ਆ ਜਿਹੜਾ ਨਾਨ ਪੋਲੀਟੀਕਲ ਦੇ ਸਾਥੀਆਂ ਨਾਲ, SKM ਨਾਨ ਪੋਲੀਟੀਕਲ ਨਾਲ ਇਹ ਸਾਥੀ ਡਿਸਕਸ ਕਰਨਗੇ। ਫਰਦਰ ਅਗਲੀ ਮੀਟਿੰਗ 'ਚ ਜਦੋਂ ਉਹ ਵੀ ਹਾਜ਼ਰ ਹੋਣਗੇ, ਉਸ ਚੀਜ਼ਾਂ ਹੋਰ ਮੈਚੁਰ ਹੋਣਗੀਆਂ। ਅਗਲੇ ਤੁਹਾਨੂੰ ਅੱਗੇ ਕੀ ਹੋਰ ਚੀਜ਼ ਹੋ ਸਕਦੀ ਹੈ, ਭਵਿੱਖ ਲਈ ਵੀ ਰੱਖ ਲਓ ਇੱਕ ਅੱਧੀ ਗੱਲ।
ਅਸੀਂ ਤਾਂ ਇਹ ਪੁੱਛਣਾ, ਸਾਲ ਹੋ ਗਿਆ ਵੀ ਘੱਟੋ ਘੱਟ ਹੋਰ ਛੇ ਮਹੀਨੇ ਚ ਏਕਤਾ ਹੋ ਜੂਗੀ, ਹੋਰ ਸਾਲ ਲਗਾਉਣਾ ਪਊਗਾ।
ਸਰ ਜੇ
ਯਾਰ, ਇਹ ਅਮੂਰਤ ਸਵਾਲ ਆ, ਮੈਂ ਕੋਈ ਜਵਾਬ ਨਹੀਂ ਦੇ ਸਕਦਾ।
ਦੇਖੋ, ਏਕਤਾ ਏਕਤਾ ਪ੍ਰੋਸੈਸ ਵਾਸਤੇ ਐ ਨਹੀਂ ਹੈ ਵੀ ਏਕਤਾ ਸਾਡੀ ਇਹਨਾਂ ਦੋ ਫੋਰਮਾਂ ਨਾਲ ਏਕਤਾ ਦੀ ਤੋਂ ਬਾਅਦ ਗੱਲ ਰੁਕ ਜੂਗੀ। ਅਸੀਂ ਆਲ ਇੰਡੀਆ ਦੀ ਦਾ ਫੋਰਮ ਬਣਾਉਣਾ ਚਾਹੁੰਦੇ ਹਾਂ। ਆਲ ਇੰਡੀਆ ਦੇ ਵਿੱਚ ਬਹੁਤ ਜਥੇਬੰਦੀਆਂ ਨੇ ਜਿਹੜੀਆਂ ਭਾਰਤ ਦੀਆਂ ਦੂਜੀਆਂ ਸਟੇਟਾਂ ਦੀਆਂ, ਉਹ ਬਾਹਰ ਨੇ। ਜਿਹੜਾ ਇਹ ਮਸੌਦਾ ਹੈ ਮੰਡੀ ਨੀਤੀ ਵਾਲਾ, ਸਟੇਟਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਟੇਟਾਂ ਬਣਾ ਕੇ ਦਿਓ ਪ੍ਰਪੋਜ਼ਲ, ਜ਼ਿਆਦਾ ਖਤਰਨਾਕ ਹੈ। ਜਿਹੜਾ ਤੁਹਾਡਾ ਸਵਾਲ ਸੀ ਵੀ ਸਾਥੀ ਉਹ 'ਤੇ ਕੀ ਬੋਲਦੇ ਨੇ, ਇਹ 'ਤੇ ਸਾਡਾ ਕੋਈ ਵਖਰੇਵਾਂ ਨਹੀਂ। ਜਿਵੇਂ ਉਹਨਾਂ ਨੂੰ ਅਸੀਂ ਦੇਖ ਰਹੇ ਹਾਂ ਨਾ ਵੀ ਮੰਡੀ ਨੀਤੀ ਕੀ ਹੈ, ਉਹ ਇਹ ਚੰਗੀ ਤਰ੍ਹਾਂ ਜਾਣਦੇ ਨੇ। ਸਾਨੂੰ ਉਹ ਸਾਡੀ ਤੇ ਅਸੀਂ ਜਿਵੇਂ ਸਮਝਦੇ ਹਾਂ ਵੀ ਕਿੰਨੀ ਖਤਰਨਾਕ ਹੈ ਉਹ, ਉਹਦੇ ਤੇ ਕੋਈ ਵਖਰੇਵਾਂ ਨਹੀਂ ਹੈ। ਹਾਂ, ਪੱਖੀ ਆ ਦੋਨੇ ਪਾਸਿਓਂ। ਇਹ ਤੇ ਤੁਹਾਨੂੰ ਤੁਸੀਂ ਐ ਸਾਨੂੰ ਉਲਝਾਓ ਨਾ।
ਨਹੀਂ ਨਹੀਂ ਪਿਛਲੀ ਵਾਰ ਸਰ ਤੁਸੀਂ ਗੱਲ ਕਹੀ ਸੀ ਕਿ ਸਾਡੇ ਇਸ ਚੀਜ਼ ਨੂੰ ਲੈ ਕੇ ਡਿਮਾਂਡ ਸੀ,
ਨਹੀਂ ਨਹੀਂ,
ਬਿਲਕੁਲ ਬਿਲਕੁਲ,
ਉਹਨਾਂ ਨੇ ਸਹਿਮਤੀ ਨਹੀਂ ਪ੍ਰਗਟਾਈ, ਇਹ ਕਹਿ ਰਹੇ ਸੀ ਅਸੀਂ ਸਹਿਮਤ ਹਾਂ।
ਸੁਣੋ ਸੁਣੋ ਗੱਲ, ਸੁਣੋ ਗੱਲ,
ਸਾਡਾ ਸਵਾਲ ਇਸ ਕਰਕੇ ਸੀ ਕਿਉਂਕਿ ਪਹਿਲਾਂ ਤੁਸੀਂ ਬੋਲ ਜਾਂਦੇ ਹੋ, ਬਾਅਦ ਚ ਉਹ ਬਿਆਨ ਤੁਹਾਡੇ ਨਾਲ ਨਹੀਂ
ਪਰ ਤੁਹਾਡੇ ਸਾਥੀ ਤੁਹਾਡੇ ਸਾਥੀ ਰੁਲਦੂ
ਕਲੀਅਰ ਕਲੀਅਰ
ਮਿਲਦੇ ਹੁੰਦੇ।
ਸਿੰਘ ਮਾਨਸਾ
ਕਰੀਏ,
ਸਵਾਲ ਮੇਰਾ ਇਸ ਕਰਕੇ ਹੈ।
ਕੱਲ ਕਹਿ ਰਹੇ ਜੀ, ਤੁਹਾਡੇ ਸਾਥੀ ਰੁਲਦੂ ਸਿੰਘ
ਕਲੀਅਰ ਕਰੀਏ, ਕਲੀਅਰ ਕਰੀਏ ਕਰ ਰਹੇ।
ਕਲੀਅਰ ਕਲੀਅਰ ਕਰਦੇ ਹਾਂ।
ਮਾਨਸਾ ਕਹਿ ਰਹੇ ਪਹਿਲਾਂ ਕੀਤੀਆਂ ਗੱਲਾਂ ਦੇ ਜਵਾਬ ਦੇਣੇ
ਹਾਂਜੀ ਹਾਂਜੀ
ਦੇਖੋ, ਜਦੋਂ ਤੱਕ ਜਿਹੜੀ ਗੱਲ ਦਾ ਫਰਕ ਹੁੰਦਾ ਜਿੰਨਾ ਚਿਰ ਤੱਕ,
ਪੈਣਗੇ ਜੀ।
ਹਾਂਜੀ ਹਾਂਜੀ ਹਾਂਜੀ।
ਓਨਾ ਚਿਰ ਉਹਨੂੰ ਕਿਹਾ ਜਾਂਦਾ ਵੀ ਇਹ ਵਿਚਾਰ ਅਧੀਨ ਹੈ। ਮੈਂ ਪਹਿਲਾਂ ਵੀ ਵਿਚਾਰ ਅਧੀਨ ਹੀ ਕਹੀ ਸੀ। ਅੱਜ ਸਾਡੀ ਬਹੁਤ ਸਾਫ਼ ਹੋ ਗਈ ਵੀ ਇਹ ਵਿਚਾਰ ਅਧੀਨ ਨਹੀਂ ਰਹੀ। ਇਹ ਸਾਥੀ ਉਵੇਂ ਸੀਰੀਅਸਲੀ ਲੈਂਦੇ ਆ ਉਹਨੂੰ।
ਉਵੇਂ ਉਹ ਵਿਚਾਰ ਹੈ। ਅਜੇ ਰੱਖਣੀ ਥਾਂ ਕਿੱਥੇ ਦੇਣਾ ਕੀ ਹੈ, ਇਹ ਅਜੇ ਰਹਿੰਦੀ ਹੈ। ਐ ਐ ਜ਼ਰੂਰੀ ਆ ਵੀ ਨਾ ਇਹ ਹੈ, ਮਤਲਬ ਬਹੁਤ ਵੱਡੀ ਗੱਲ ਹੈ, ਇਹ ਖਾਸੀ ਵੱਡੀ ਗੱਲ ਹੈ, ਲੜਾਈ ਮੰਗਦੀ ਹੈ, ਉਹ ਗਾਹਾਂ ਰੂਪ ਤੈਅ ਕਰਨੇ ਬਸ।
ਥਾਂ ਦੇਣ ਨੂੰ ਤਿਆਰ ਹੋ
ਦੂਸਰੀ ਗੱਲ ਇੱਕ ਹੋਰ ਇੱਕ ਹੋਰ ਜਾਣ, ਹਾਂਜੀ ਬੋਲੋ।
ਜਿਹੜਾ ਪਾਰਲੀਮੈਂਟਰੀ ਪੈਨਲ ਨੇ ਇੱਕ ਝੋਨੇ ਦੀ ਪਰਾਲੀ ਤੇ ਵੀ ਐਮਐਸਪੀ ਦੀ ਸੁਜੈਸ਼ਨ ਦਿੱਤੀ ਹੈ, ਉਹ ਕਹਿੰਦੇ ਦੂਜੀਆਂ ਫਸਲਾਂ ਵਾਂਗ ਇਹਦੇ ਤੇ ਵੀ ਜਿਹੜੀ ਐਮਐਸਪੀ ਮਿਲਣੀ ਚਾਹੀਦੀ ਆ, ਉਹ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਕੀ ਲੱਗਦਾ?
ਅਸੀਂ ਅਸੀਂ ਸਰਕਾਰ ਘੱਟੋ ਘੱਟ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਉਹਨੂੰ ਤਾਂ ਇੰਪਲੀਮੈਂਟ ਕਰ ਦੇਵੇ, ਐਮਐਸਪੀ ਦੀ ਕਹਾਣੀ ਤਾਂ ਉਸ ਤੋਂ ਉਹਨੂੰ ਤਾਂ ਇੰਪਲੀਮੈਂਟ ਕਰ ਦੇਣ।
ਮੈਚ ਲੈਣੀ ਆ ਜੀ।
ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ ਪਰਾਲੀ ਤੇ, ਅਸੀਂ ਕਹਿੰਦਾ ਫਰੀ ਚੱਕ ਕੇ ਲੈ ਜੇ ਸਾਡਾ ਸਾਡਾ ਛੱਡੇ ਹੋ।
ਇੱਕ ਇੱਕ ਬੇਨਤੀ ਹੋਰ ਹੈ, ਕੱਲ ਨੂੰ ਜੋ ਚਰਚਾ ਕੈਬਨਿਟ ਦੇ ਵਿੱਚ ਇੱਕ ਪੰਜਾਬ ਦੀ ਕੈਬਨਿਟ 'ਚ ਇੱਕ ਮੁੱਦਾ ਆ ਰਿਹਾ ਵੀ ਜਿਹੜੀ ਇੱਕ ਪਰਸੈਂਟ ਦੇ ਨਾਲ ਅਸੀਂ ਜਿਹੜੀ ਫੈਮਿਲੀ ਦੇ ਵਿੱਚ ਬਲੱਡ ਰਿਲੇਸ਼ਨ 'ਚ ਅਸੀਂ ਆਪਣੀ ਪ੍ਰਾਪਰਟੀ ਟ੍ਰਾਂਸਫਰ ਕਰਾ ਸਕਦੇ ਸੀ, ਉਹਦੇ 'ਚੋਂ ਢਾਈ ਪਰਸੈਂਟ ਕਰਨ ਜਾ ਰਹੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ, ਜੋ ਇੱਦਾਂ ਕਰਨਗੇ ਉਹਦਾ ਵਿਰੋਧ, ਜ਼ਬਰਦਸਤ ਵਿਰੋਧ ਹੋਊਗਾ।
ਲਾਸਟ ਗੱਲ ਇਹ ਕਿ ਇਸੇ ਕਿਸਾਨ ਭਵਨ 'ਚ ਪੰਦਰਾਂ ਤਰੀਕ ਨੂੰ S K M Punjab chapter ਦੀ ਮੀਟਿੰਗ ਹੋਣੀ ਹੈ, ਜਿਸ 'ਚ ਅਸੀਂ ਇਹ ਰਿਪੋਰਟ ਵੀ ਕਰਾਂਗੇ ਅੱਜ ਦੀ ਸਾਰੀ ਮੀਟਿੰਗ ਦੀ, ਔਰ ਜਿਹੜੀਆਂ ਬਾਕੀ ਸਾਡੀਆਂ ਜਿਹੜੇ ਕਾਲਸ ਨੇ ਉਹਨੂੰ ਇੰਪਲੀਮੈਂਟ।
ਰਾਜੇਵਾਲ, ਲਾਸਟ ਸਵਾਲ ਲੈ ਲਓ ਜੀ। ਤੁਸੀਂ ਪਾਣੀਆਂ ਦਾ ਮੋਰਚਾ ਲਗਾਉਣ ਜਾ ਰਹੇ ਸੀ, ਜਦੋਂ ਤੁਸੀਂ ਲਗਾਉਂਦੇ ਸੀ ਉਦੋਂ ਦੂਜੇ ਪਾਸੇ ਕਹਿੰਦੇ ਸੀ ਅਸੀਂ ਮੋਰਚਾ ਲਾਉਣਾ ਜੀ, ਵਾਰ-ਵਾਰ ਡਿਨਾਈ ਹੋਇਆ। ਦੋ ਹਜ਼ਾਰ
ਪੰਦਰਾਂ ਪੰਦਰਾਂ ਦੀ ਮੀਟਿੰਗ 'ਚ ਇਸੇ ਤੇ ਵਿਚਾਰ ਹੋਣੀ।
ਮੋਰਚਾ ਲੱਗੇਗਾ?
ਪੰਦਰਾਂ ਦੀ ਮੀਟਿੰਗ ਸਾਰਾ ਕੁਝ ਵਿਚਾਰ ਹੋਊ ਇਸੇ ਤੇ।
ਦੂਜੀਆਂ ਜਥੇਬੰਦੀਆਂ ਜਾਂ
ਹਾਂ, ਪੰਦਰਾਂ ਪੰਦਰਾਂ ਨੂੰ ਪੰਦਰਾਂ ਨੂੰ ਰੱਖੀਏ ਮੀਟਿੰਗ, ਇਸੇ ਮੁੱਦੇ ਤੇ ਰੱਖੀਏ।
ਵਿਕੇ ਇੱਕ ਪਾਸੇ ਤਾਂ ਸਹਿਮਤੀ ਬਣ ਰਹੀ ਹੈ ਤਾਲਮੇਲ ਵਿੱਚ ਸੰਘਰਸ਼ ਦੀ, ਪਰ ਹੁਣ ਤੱਕ ਵੀ ਜੇ ਦੋਵਾਂ ਫਰਮਾਂ ਦਾ ਦੇਖਿਆ ਜਾਵੇ ਜ਼ਿਆਦਾਤਰ ਪ੍ਰੋਟੈਸਟ ਤਾਂ ਤਾਲਮੇਲ ਵੀ ਕੀਤੀਆਂ, ਫਿਰ ਅੱਜ ਇਹ ਸਮਝੌਤੇ ਵਾਲੀ ਗੱਲ ਨੇੜੇ ਲੱਗਦੀ ਦਿਖੀ ਨਹੀਂ।
ਦੇਖੋ, ਇੱਕ ਚੀਜ਼ ਹੈ ਕਿ ਹਾਲੇ ਤੱਕ S K M as such national level ਤੇ ਤਾਲਮੇਲ ਮੇ ਨਹੀਂ। ਹਾਂ, ਅਸੀਂ ਤੇਰਾਂ ਦਸ ਤੇਰਾਂ ਤੇ ਛੱਬੀ ਦਾ ਐਕਸ਼ਨ ਉਸੇ ਦਿਸ਼ਾ 'ਚ ਅੱਗੇ ਵਧਾਇਆ ਸੀ।
ਇਹ ਇਕੱਠੇ ਕਰਨਗੇ ਦੋਨੋਂ?
ਦੇਖੋ, ਦਸ ਜਨਵਰੀ, ਤੇਰਾਂ ਜਨਵਰੀ, ਜਨਵਰੀ, ਠੀਕ ਹੈ, ਇਹ ਅਸੀਂ ਅੱਗੇ ਵਧੇ ਸੀ।
ਲੰਘ ਚੁੱਕੇ
ਅੱਜ ਉਸ 'ਚ ਹੋਰ ਇੱਕ ਸਟੈਪ ਅੱਗੇ ਵਧੇ ਹਾਂ। Let us wait, ਇਹ ਸਾਥੀ ਐਸਕੇਐਮ ਨਾਨ ਪੋਲੀਟੀਕਲ ਨਾਲ ਵੀ ਚਰਚਾ ਕਰ ਲੈਣ, ਅਗਲੀ ਮੀਟਿੰਗ ਚਾਹਾਂਗੇ ਉਹ ਵੀ ਸ਼ਾਮਲ ਹੋ ਜਾਣ, ਬੈਟਰ ਵੇ ਨਾਲ ਮੈਚੁਰ ਹੋਊਗੀ ਗੱਲ।
ਇੱਕ ਬਸ
ਤੁਹਾਨੂੰ ਇੱਕ ਕਦਮ ਹੋਰ ਅੱਗੇ ਲੈ ਜਾਵਾਂਗੇ।
ਇੱਕ ਇੱਕ ਮੈਂ ਇੱਕ ਇੱਕ ਹੋਰ ਬੇਨਤੀ ਕਰਾਂ, ਸਾਡੀ ਆਪੋ ਵਿੱਚ ਬਹੁਤ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਸਾਰੀ ਚਰਚਾ ਦੇ ਵਿੱਚੋਂ ਪੋਜ਼ਿਟਿਵਿਟੀ ਬਹੁਤ ਨਿਕਲੀ ਹੈ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਪਬਲਿਕ ਨਹੀਂ ਕਰਨੀਆਂ ਚਾਹੁੰਦੇ, ਜਿਹੜੇ ਤੁਹਾਡੇ ਸਵਾਲ ਨੇ।
ਇੱਕ ਤਾਂ ਪਬਲਿਕ ਕਰ ਦਿਓ ਜੀ, ਜਿਵੇਂ ਤੁਹਾਡਾ ਤੁਹਾਡੀ ਕੋਈ ਜਥੇਬੰਦੀ ਜਾਂ ਪੰਧੇਰ ਸਾਹਿਬ ਦੀ ਜਾਂ ਕੋਈ ਟੁੱਟ ਜਾਂਦੀ ਹੈ ਕੋਈ ਜਥੇਬੰਦੀ, ਕੋਈ ਸਾਥੀ ਤੁਹਾਡਾ ਨਾਰਾਜ਼ ਹੋਊਗਾ, ਜਥੇਬੰਦੀ ਅਲੱਗ ਬਣਾ ਲੈਂਦਾ, ਉਹ ਵੀ SKM ਦਾ ਹਿੱਸਾ ਬਣ ਜਾਂਦਾ, ਨਾਨ ਪੋਲੀਟੀਕਲ 'ਚ ਚਲਾ ਜਾਂਦਾ। ਇਹ ਜਿਹੜੀਆਂ ਜਥੇਬੰਦੀਆਂ ਹਰ ਹਫ਼ਤੇ ਜਾਂ ਛੇ ਬਾਅਦ ਤੋਂ ਬੱਚਾ ਦੇ ਦਿੰਦੀਆਂ ਜੀ ਅੱਗੇ ਜਾ ਕੇ, ਉਹਨਾਂ ਨੂੰ SKM ਦਾ ਕੋਈ ਸ਼ਰਤ ਨਿਯਮ ਬੰਨ੍ਹਣਗੇ ਜੀ ਸ਼ਾਮਲ ਕਰਨ ਵਾਸਤੇ?
दोस्तों, पहले तो ना कोई भी मतलब कि किसी भी चीज पे हमारा कोई अ, जैसे एग्रीकल्चर फॉर्म है, उस पर कोई शंका ही नहीं है। हाँ, उस पर कोई शंका ही नहीं है। दूसरी बात रही कि पूरे देश के अंदर कॉल लागू करनी है, उसी भी मसौदे के ऊपर तैयार हो रहा है, उसी पर होगा कि जैसे पूरे देश के अंदर कोई कॉल लागू करनी है तो उस पर बात होगी कि कैसे लागू हो, क्योंकि अलग अलग स्टेट का अलग अलग नेचर है।
पर ਜਥੇਬੰਦੀਆਂ ਚੁਰਾਸੀ ਹੋ ਗਈਆਂ।
पर, पर, पर जो जो ऐसे ही आपके मीडिया चैनल थे वो
ਹੋਣੀਆਂ
ਦੇਖੋ, ਡੈਮੋਕ੍ਰੇਸੀ ਹੈ, ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ।
निरंतर बढ़ते हैं। डेमोक्रेसी है, आप आपके मीडिया चैनल के बहुत से साथी हैं।
ਮੀਡੀਆ ਚੈਨਲ ਨੂੰ ਜਨਾਬ ਐਕਰੀਡੇਸ਼ਨ ਓਨਾ ਚਿਰ ਨਹੀਂ ਮਿਲਦੀ ਜਿੰਨੀ ਦੇਰ ਤੱਕ ਇੱਕ ਲੱਖ ਸਬਸਕ੍ਰਾਈਬਰ ਕਹਿ ਲਈਏ viewership ਨਾ ਪੂਰੀ ਕਰ ਲਏ।
ਚੱਲ, ਇਹ- ਇੱਕ ਚਲਿਏ।
ਤੁਹਾਡੇ ਚਾਰ
ਸੋਸ਼ਲ ਮੀਡੀਆ ਬਿੱਲ ਵੀ ਆ ਰਿਹਾ ਹੈ।
ਤੇਜ ਵੀ ਇਹ ਇਹ ਇੱਕ ਜੀ ਇੱਕ ਤਾਂ
ਇਮੀਗ੍ਰੇਸ਼ਨ ਵਾਲੇ ਦੁਖੀ ਹੈ, ਤੁਹਾਡੇ ਸਾਰੇ ਦੁਖੀ ਹੈ। ਜਿੱਥੇ ਚੱਲਦੇ ਝੰਡਾ ਲੈ ਕੇ ਬਹਿ, ਜਿਹੜਾ ਮੋਬਾਈਲ ਖਰਾਬ ਹੋਗਾ ਝੰਡਾ ਲੈ ਕੇ ਬਹਿ ਜਾਂਦੇ।
ਅੱਜ ਇਲੈਕਟ੍ਰੋਨਿਕ ਮੀਡੀਆ ਵਧਿਆ, ਅੱਜ ਇਲੈਕਟ੍ਰੋਨਿਕ ਮੀਡੀਆ ਵਧਿਆ ਦਾ ਫਾਇਦਾ ਹੀ ਹੋਇਆ।
ਉਹ ਜ- ਰਾਏ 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 ਧੰਨਵਾਦ ਕਰੀਏ। ਇੱਕ ਹੀ ਬੇਨਤੀ, ਜਿਹੜਾ ਨਵਾਂ ਖੇਤੀ ਮੰਡੀ ਵਾਲਾ ਖਲੜਾ ਆ ਰਿਹਾ, ਮੈਂ ਕਿਹਾ ਤਿੰਨੇ ਹੀ ਫੋਰਮ ਇੱਕ ਨੇ ਯਾਰ। ਪੰਜਾਬ ਸਰਕਾਰ ਇਹਨੂੰ ਵਿਧਾਨ ਸਭਾ ਦਾ ਇਜਲਾਸ ਸੱਦੇ ਔਰ ਉਹਦੇ ਵਿੱਚ ਕੱਲੀ ਚਿੱਠੀ ਨਾ ਲਿਖੇ, ਵਿਧਾਨ ਸਭਾ ਦਾ ਇਜਲਾਸ ਸੱਦ ਕੇ ਉਸ ਖਲੜੇ ਨੂੰ ਰੱਦ ਕਰੇ, ਆਪਣਾ ਸਪਸ਼ਟ ਕਰੇ। ਤਾਂ ਦੇਖੋ ਹਾਂਜੀ ਹਾਂ ਜੀ, ਸੰਘਰਸ਼ੀ ਬੈਠੇ ਹੋਊਗਾ ਜੀ, ਹੋਊ ਕਿਉਂ ਨਹੀਂ।
ਸੰਘਰਸ਼ ਹੋਊਗਾ ਇਸ ਚੀਜ਼ ਨੂੰ ਲੈ ਕੇ ਕੋਈ?
ਹਾਂ, ਆਵਾ ਸੜਕਾਂ ਸੜਕ ਤੇ ਹੀ ਅੱਗੇ ਦੇ ਸਾਲ ਹੋ ਗਿਆ।
ਬਾਕੀ ਵੀ ਨਾਲ ਜੀ ਸੜਕ ਤੇ
ਉਹ ਵੀ ਆ ਜਾਣਗੇ, ਉਹ ਵੀ।
ਅਸੀਂ ਪੰਜ ਮਾਰਚ ਰੱਖੀ ਹੋਈ ਆ, ਪੰਜ ਮਾਰਚ ਰੱਖੀ ਹੋਈ ਆ।
ਪੰਦਰਾਂ ਵਾਲੀ ਵੀ
ਉਹ ਨਹੀਂ ਨਹੀਂ। ਚਲੋ ਜੀ, ਧੰਨਵਾਦ, ਧੰਨਵਾਦ। ਉਹ ਉਹ ਨਹੀਂ, ਧੰਨਵਾਦ ਜੀ, ਬੜੀ ਬੜੀ ਮਿਹਰਬਾਨੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।
ਕੱਲ੍ਹ ਨੂੰ।